ਹਾਂਜੀ ਮਿੱਤਰੋ, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਦੇ ਆਪਾਂ ਘਰੋਂ। ਅੱਜ ਆਪਾਂ ਚੱਲੇ ਆਂ ਦੇਵੀ ਤਲਾਬ ਮੰਦਿਰ, ਫੇਰ ਆਪਾਂ ਉੱਥੇ ਮੱਥਾ ਟੇਕਾਂਗੇ ਤਾਂ ਜਲਦੀ ਵਾਪਸ ਆ ਜਾਂਗੇ, ਨਾਲੇ ਤੁਹਾਨੂੰ ਵੀ ਦਿਖਾਉਣੇ ਆ। ਚਲੋ ਚੱਲਦੇ ਆ, ਥੋੜੀ ਦੇਰ 'ਚ ਫੇਰ ਤੁਹਾਨੂੰ ਮਿਲਦੇ ਆ।
ਕਿੱਧਰ ਨੂੰ ਜਾਣਾ ਦੇਵੀ ਤਲਾਬ? ਅਟੋਬਰ ਚੌਂਕ, ਮਤਲਬ ਕਿ ਜੋਤੀ ਚੌਂਕ ਨਹੀਂ ਆਣਾ ਆਪਾਂ, ਹਨਾ? ਗਊਸ਼ਾਲਾ ਵੀ ਹੋਣੀ ਹੈ ਕਿਤੇ।
ਜੀ ਮਿੱਤਰੋ, ਆਪਾਂ ਹੁਣ ਆ ਗਏ ਆ ਇੱਥੇ ਦੇਵੀ ਤਲਾਬ ਮੰਦਿਰ। ਆ ਦੇਖ ਲਓ ਇੱਥੇ ਦਾ ਵਿਊ ਆ ਸਾਰਾ ਆਪਣਾ। ਆਪਾਂ ਪਹੁੰਚ ਗਏ ਆ। ਆ ਆਪਣੀ ਖੜੀ ਸਕੂਟੀ ਆ, ਆਪਾਂ ਖੜੇ ਆ। ਹੁਣ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਸਾਰਾ। ਆ ਸਾਰਾ ਵਧੀਆ ਵਿਊ ਆਉਂਦਾ ਪਿਆ ਇੱਥੇ, ਨਾਲੇ ਤੁਹਾਨੂੰ ਵੀ ਮੱਥਾ ਟਿਕਾਉਂਦੇ ਆ, ਆਪ ਵੀ ਟੇਕਦੇ ਆ। ਚਲੋ ਮਿਲਦੇ ਆ ਅੰਦਰ ਪਹੁੰਚ ਕੇ।
ਹੈਲੋ।
ਚਲੋ ਮਿੱਤਰੋ, ਆਪਾਂ ਆ ਗਏ ਆ ਅੰਦਰ। ਆ ਤੁਹਾਨੂੰ ਝੂਲੇ ਵੀ ਲੱਗੇ ਇੱਥੇ ਦਿਖਾਉਂਦੇ ਆ। ਆਹ ਦੇਖੋ, ਆ ਆਪਣਾ ਸਾਰਾ ਮੰਦਿਰ ਆ, ਆਪਾਂ ਇਹਦੇ ਅੰਦਰ ਚੱਲੇ ਆ, ਦੇਖ ਲਓ। ਚਲੋ ਅੰਦਰ ਪਹੁੰਚ ਕੇ ਮਿਲਦੇ ਆ।
ਭਰੀ ਜਾਵੇ। ਬੈਠਣ ਦੀ ਕਿਰਪਾਲਤਾ ਕਰੋ, ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਕਰੀਏ। ਇੱਕ ਰਸਮ, ਇੱਕ ਨੇਮ। ਮਾਂ ਗੁਰੂ ਨਾਨਕ ਦੇ ਸਵਰਗੀ ਮਹਾਂਪੁਰਖ ਵੀ ਬੇਨਤੀ ਜੀ, ਸਵਰਗੀ ਮਹਾਂਪੁਰਖ ਸਿੰਘ ਮਾਂ ਜੀ ਉਹਨਾਂ ਦਾ ਜਾਣਦੇ ਜਾਂ ਬਿਰਧ ਵੀ, ਉਹਨਾਂ ਦੇ ਪੁੱਤਰ ਵੀ ਰੋਕਣਾ ਜੀ, ਮਾਂ ਦਾ ਗੁਰੂ ਨਾਨਕ ਪਾਸੇ ਹਾਜ਼ਰ ਹੋ ਰਹੇ।
ਪਹਿਰ ਚੋਂ
ਜੀ ਮਿੱਤਰੋ, ਹੁਣ ਆਪਾਂ ਆਏ ਸੀਗੇ ਇੱਥੇ ਖਾਣ ਪੀਣ ਲਈ। ਹੁਣ ਆਪਾਂ ਖਾਵਾਂਗੇ ਛੋਲੇ ਭਟੂਰੇ ਆ। ਆਪਾਂ ਇੱਥੇ ਆ ਰੈਸਟੋਰੈਂਟ ਵਰਗਾ, ਇੱਥੇ ਆਪਾਂ ਬੈਠੇ ਆ। ਆ ਤੁਹਾਨੂੰ ਦਿਖਾਉਂਦੇ ਆ, ਇੱਧਰ ਤਿੰਨ ਤਿੰਨ ਦੁਕਾਨਾਂ ਇਹਨਾਂ ਦੀਆਂ। ਇੱਧਰ ਪਤਾ ਨਹੀਂ ਕੀ ਲਿਖਿਆ, ਦੇਖ ਲਓ। ਇੱਧਰ ਆਪਾਂ ਆ ਗਏ ਸੀਗੇ ਬਾਹਰ ਫੇ ਦੇਵੀ ਤਲਾਬ ਤੋਂ। ਹੁਣ ਆਪਾਂ ਇੱਥੇ ਬੈਠੇ ਆ, ਇੱਥੇ ਆਪਾਂ ਬਹਿ ਕੇ ਕਰਦੇ ਆ। ਦੇਖੋ, ਬੰਦਾ ਆਪਣੀ ਕਾਰਾਗਰੀ ਕਰ- ਦਿਖਾਉਂਦਾ ਪਿਆ ਆ। ਆਇਓ ਆ ਅੰਦਰ ਜੂਸ ਵਗੈਰਾ ਦਾ ਆ। ਦੇ ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ ਆਖੋ ਮਿੱਤਰੋ, ਧਾਤੇ ਵੀ ਮਾਰਤੀ। ਉਹ ਫੋਨ ਤੇ ਡਿਜ਼ਾਈਨ ਵਧੀਆ।
ਨਹੀਂ, ਇਹ ਸਭ ਤੋਂ ਵਧੀਆ।
ਚਲੋ ਮਿੱਤਰੋ, ਹੁਣ ਸਿੱਧਾ ਤੁਹਾਨੂੰ ਮਿਲਾਂਗੇ ਜਦੋਂ।